ਤਾਂ ਨਵੇਂ ਸਾਲ ਮੌਕੇ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਵ ਦੇਖਣ ਨੂੰ ਮਿਲਿਆ। ਜੇਕਰ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਸਾਲ ਦੇ ਆਖਰੀ ਦਿਨ ਯਾਨੀ ਕਿ ਇਕੱਤੀ ਦਸੰਬਰ ਦੇ ਦਿਨ ਪੰਜਾਬ ਅਤੇ ਹਰਿਆਣਾ ਦੇ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੀ ਸੀ ਤੇ ਧੁੰਦ ਇੰਨੀ ਕੁ ਜ਼ਿਆਦਾ ਸੀ ਕਿ ਕੋਲੇ ਖੜਿਆ ਬੰਦਾ ਵੀ ਜਿਹੜਾ ਹੈ ਧੁੰਦਲਾ ਦਿਖਾਈ ਦੇ ਰਿਹਾ ਸੀ। ਤਾਂ ਉੱਤਰ ਭਾਰਤ ਦੇ ਵਿੱਚ ਠੰਡ ਜਿਹੜੀ ਹੈ ਪੂਰੇ ਜੋਰਾਂ ਸ਼ੋਰਾਂ ਤੇ ਹੈ। ਪੰਜਾਬ ਅਤੇ ਹਰਿਆਣਾ ਦੇ ਵਿੱਚ ਬੀਤੇ ਕੱਲ੍ਹ ਸੰਘਣੀ ਧੁੰਦ ਦੇਖਣ ਨੂੰ ਮਿਲਿਆ ਤੇ ਨਾਲ ਹੀ ਨਾਲ ਤਾਪਮਾਨ ਦੇ ਵਿੱਚ ਵੀ ਕਾਫੀ ਜ਼ਿਆਦਾ ਗਿਰਾਵਟ ਆਈ ਹੈ, ਜਿਸ ਕਰਕੇ ਆਮ ਜਨਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ। ਤਾਂ ਉੱਥੇ ਜੇਕਰ ਅੱਜ ਯਾਨੀ ਕਿ ਇੱਕ ਜਨਵਰੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਜਨਵਰੀ ਦੇ ਦਿਨ ਦਿਨ ਚੜ੍ਹਦਿਆਂ ਸਾਰ ਹੀ ਹਾਲਾਂਕਿ ਧੁੰਦਾਂ ਦੀ ਦਸਤਕ ਬਹੁਤ ਹੀ ਹਲਕੀ ਨਜ਼ਰ ਆਈ, ਪਰ ਬੱਦਲਬਾਈ ਜ਼ਰੂਰ ਦੇਖਣ ਨੂੰ ਮਿਲੀ ਹੈ। ਜਿਵੇਂ ਕਿ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੀ ਸੀ ਕਿ ਨਵੇਂ ਸਾਲ ਦਾ ਸਵਾਗਤ ਜਿਹੜਾ ਹੈਗਾ ਬਰਸਾਤਾਂ ਦੇ ਨਾਲ ਹੋਣ ਵਾਲਾ, ਤਾਂ ਉਸੇ ਤਰੀਕੇ ਦੇ ਨਾਲ ਹੀ ਅੱਜ ਪੰਜਾਬ ਦੇ ਵਿੱਚ ਕਈ ਥਾਈਂ ਹਲਕੀ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ ਹੈ। ਹਾਲਾਂਕਿ ਦਿਨ ਚੜ੍ਹਦਿਆਂ ਸਾਰ ਕਈ ਇਲਾਕਿਆਂ ਦੇ ਵਿੱਚ ਬੱਦਲਬਾਈ ਦੇ ਨਾਲ ਨਾਲ ਹਲਕੀ ਧੁੰਦ ਵੀ ਦੇਖਣ ਨੂੰ ਮਿਲੀ ਹੈ। ਉੱਥੇ ਹੀ ਦੂਜੇ ਪਾਸੇ ਜੇਕਰ ਸੰਘਣੀ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਕਈ ਹਿੱਸੇ ਪੰਜਾਬ ਦੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਅੱਜ ਵੀ ਸੰਘਣੀ ਧੁੰਦ ਨੇ ਦਸਤਕ ਦਿੱਤੀ ਹੋਈ ਹੈ, ਜਿਸ ਕਰਕੇ ਕਈ ਸਾਰੀਆਂ ਉਡਾਣਾਂ ਵੀ ਬੀਤੇ ਦਿਨ ਰੱਦ ਹੋਈਆਂ ਸੀ ਤੇ ਨਾਲ ਹੀ ਨਾਲ ਜਿਹੜੀ ਆਵਾਜਾਈ ਵੀ ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਬੀਤੇ ਦਿਨ ਸੋਲਾਂ ਉਡਾਣਾਂ ਰੱਦ ਵੀ ਕੀਤੀਆਂ ਗਈਆਂ ਸੀ, ਜੋ ਕਿ ਉਡਾਣਾਂ ਸੀ ਕਈ ਉਡਾਣਾਂ ਨੂੰ ਪੋਸਟਪੋਨ ਵੀ ਕੀਤਾ ਗਿਆ ਸੀ। ਪਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਤਾਪਮਾਨ ਵੀ ਜਿਹੜਾ ਕੱਲ੍ਹ ਦੇ ਨਾਲੋਂ ਕਿਤੇ ਨਾ ਕਿਤੇ ਵੱਧਦਾ ਹੋਇਆ ਨਜ਼ਰ ਹੀ ਆ ਰਿਹਾ, ਕਿਉਂਕਿ ਇੱਕ ਪਾਸੇ ਤਾਂ ਧੁੰਦਾਂ ਦੀ ਦਸਤਕ ਤੇ ਦੂਜੇ ਹੀ ਪਾਸੇ ਬਰਸਾਤਾਂ ਦਾ ਅਲਰਟ ਵੀ ਜਿਹੜਾ ਕਈ ਦਿਨ ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਸੀ। ਉਸੇ ਮੁਤਾਬਿਕ ਹੀ ਨਵੇਂ ਸਾਲ ਦੀ ਸਵੇਰ ਜਿਹੜੀ ਹੈ ਬਰਸਾਤਾਂ ਦੇ ਨਾਲ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਨਵੇਂ ਸਾਲ ਦਾ ਸਵਾਗਤ ਇਸ ਵਾਰ ਹਲਕੀ ਕਿਣਮਿਣ ਦੇ ਨਾਲ ਦੇਖਣ ਨੂੰ ਮਿਲਿਆ। ਤਾਂ ਦੱਸ ਦਈਏ ਕਿ ਜੇਕਰ ਘੱਟੋ ਘੱਟ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਤਾਪਮਾਨ ਨੌ ਪੁਆਇੰਟ ਸੱਤ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਤੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਨੌ ਪੁਆਇੰਟ ਦੋ ਡਿਗਰੀ, ਲੁਧਿਆਣਾ ਦੇ ਵਿੱਚ ਨੌ ਪੁਆਇੰਟ ਇੱਕ, ਪਟਿਆਲਾ ਦੇ ਵਿੱਚ ਅੱਠ ਪੁਆਇੰਟ ਸੱਤ ਅਤੇ ਬਠਿੰਡਾ ਅਤੇ ਫਰੀਦਕੋਟ ਦੇ ਵਿੱਚ ਸੱਤ ਪੁਆਇੰਟ ਨੌ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਹੈ ਦਰਜ ਕੀਤਾ ਗਿਆ। ਇਸੇ ਤਰ੍ਹਾਂ ਅੰਬਾਲਾ ਦੇ ਵਿੱਚ ਘੱਟੋ ਘੱਟ ਤਾਪਮਾਨ ਨੌ ਪੁਆਇੰਟ ਦੋ, ਹਿਸਾਰ ਅਤੇ ਕਰਨਾਲ ਦੇ ਵਿੱਚ ਨੌ ਪੁਆਇੰਟ ਨੌ ਡਿਗਰੀ ਤੱਕ, ਰੋਹਤਾਂਗ ਦੇ ਵਿੱਚ ਦਸ ਪੁਆਇੰਟ ਅੱਠ ਡਿਗਰੀ, ਸਿਰਸਾ ਦੇ ਵਿੱਚ ਨੌ ਪੁਆਇੰਟ ਚਾਰ ਅਤੇ ਨਾਰਨੌਲ ਦੇ ਵਿੱਚ ਸੱਤ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਤਾਂ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਜਿਹੜੀ ਇਹ ਸੰਘਣੀ ਧੁੰਦਾਂ ਤੋਂ ਬਾਅਦ ਹਲਕੀ ਬੂੰਦਾਬਾਂਦੀ ਵੀ ਦੇਖਣ ਨੂੰ ਮਿਲ ਰਹੀ ਹੈ। ਤੁਹਾਡਾ ਕਿਹੜਾ ਇਲਾਕਾ, ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਫਿਰ ਸੰਘਣੀ ਧੁੰਦ ਨੇ ਦਸਤਕ ਦਿੱਤੀ ਹੈ? ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਇਲਾਕੇ ਦਾ ਮਿਜ਼ਾਜ ਜ਼ਰੂਰ ਦੱਸਿਓ ਤੇ ਨਾਲ ਹੀ ਨਾਲ ਤੁਹਾਨੂੰ ਫਿਰ ਤੋਂ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਤਿੰਨ ਜਨਵਰੀ ਤੱਕ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਬੀਤੇ ਦਿਨ ਹੀ ਇਹ ਗੱਲ ਆਖ ਦਿੱਤੀ ਗਈ ਸੀ ਕਿ ਨਵੇਂ ਸਾਲ ਦਾ ਜੋ ਸਵਾਗਤ ਹੈ ਇਸ ਵਾਰ ਹਲਕੀ ਬੂੰਦਾਬਾਂਦੀ ਦੇ ਨਾਲ ਹੋਣ ਵਾਲਾ ਹੈ। ਉਸੇ ਦੇ ਹੀ ਚੱਲਦੇ ਦਿਨ ਚੜ੍ਹਦਿਆਂ ਸਾਰ ਹਲਕੀ ਬੱਦਲਬਾਈ ਦੇ ਨਾਲ ਨਾਲ ਹਲਕੀ ਬੂੰਦਾਬਾਂਦੀ ਵੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਖੈਰ, ਆਪਣੇ ਆਪਣੇ ਇਲਾਕੇ ਦਾ ਨਾਮ ਵੀ ਜ਼ਰੂਰ ਦੱਸਿਓ ਤੇ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਮਿਜ਼ਾਜ ਇਸ ਵੇਲੇ ਕਿਵੇਂ ਦਾ ਹੈ, ਕਮੈਂਟਾਂ ਦੇ ਵਿੱਚ ਦਿਓ ਆਪਣੇ ਵਿਚਾਰ।